ਨੌਜਵਾਨ ਸੀਗੇ, ਇੰਨਾ ਕੁ ਹੁੜਦੰਗ ਮਚਾਉਂਦੇ ਸੀ ਵੀ ਉਹਨਾਂ ਦੀਆਂ ਸਕੂਟੀਆਂ ਮੋਟਰਸਾਈਕਲਾਂ ਨੂੰ ਧੱਕਾ ਦੇ ਕੇ ਵਿੱਚ ਸੁੱਟ ਦਿੰਦੇ ਸੀ, ਪਾਣੀ ਉਹਨਾਂ ਦੇ ਉੱਤੇ ਪਾਉਣਾ ਸ਼ੁਰੂ ਕਰ ਦਿੰਦੇ ਸੀ। ਕੋਈ ਉਹਨਾਂ ਨੇ ਲੜਕੀ ਨਹੀਂ, ਕੋਈ ਬੱਚਾ ਨਹੀਂ, ਕੋਈ ਬਜ਼ੁਰਗ ਨਹੀਂ ਬਖਸ਼ਿਆ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈਆਂ ਹੋਈਆਂ ਨੇ।
ਇੱਕ ਬੰਦੇ ਦਾ ਬਾਅਦ ਚ ਕਿਸੇ ਕਿਸੇ ਟੀਵੀ ਤੇ ਚੱਲ ਰਿਹਾ ਸੀ, ਉਹਦਾ ਬਾਈਟ ਚੱਲ ਰਹੀ ਸੀ ਜੀ, ਇਸ ਤਾਂ ਮਸਤੀ ਮਾਰ ਰਹੇ ਸੀਗੇ ਜੀ, ਮੀਂਹ ਪੈ ਰਿਹਾ ਸੀ, ਕੁਦਰਤ ਦਾ ਭਾਣਾ ਸੀ, ਇਸ ਤਾਂ ਮਸਤੀ ਕਰ ਰਹੇ ਸੀਗੇ ਜੀ। ਮਸਤੀ ਵਿੱਚ ਥੋੜ੍ਹਾ ਵੀ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰੋਗੇ ਯਾਰ। ਕੁੜੀ ਨੂੰ ਗਿਰਾਤਾ, ਹੋਰ ਕੁੜੀਆਂ ਗਿਰਾਤੀਆਂ, ਬੰਦਿਆਂ ਦੇ ਕਾਰਾਂ ਦੇ ਤਾਕੀਆਂ ਖੋਲ੍ਹੀਆਂ, ਤਾਕੀਆਂ ਖੋਲ੍ਹ ਕੇ ਉਹਨਾਂ ਦੇ ਵਿੱਚ ਪਾਣੀ ਪਾਤਾ, ਲੋਕ ਬੜੇ ਪਰੇਸ਼ਾਨ ਹੋਏ। ਉਸ ਤੋਂ ਬਾਅਦ ਪੁਲਿਸ ਨੇ ਚਾਰ ਬੰਦਿਆਂ ਨੂੰ ਤਾਂ ਰਾਤ ਗ੍ਰਿਫਤਾਰ ਕਰ ਲਿਆ ਸੀਗਾ। SHO Gomati Nagar ਦੇ ਮੁਖੀ ਦੀਪਕ ਕੁਮਾਰ ਸਮੇਤ ਸਾਰੀ ਪੁਲਿਸ ਚੌਂਕੀ Gomati Nagar ਦੀ ਮੁਅੱਤਲ ਕਰਤੀ ਗਈ ਹੈ। ਤੇ ਜਿਹੜਾ ਉੱਥੇ ਦੇ ਆਈਪੀਐਸ ਅਫਸਰ DCP ਜਿਹੜੇ ਪ੍ਰਬਲ ਪ੍ਰਤਾਪ ਸਿੰਘ ਆ, ਉਹ ਏਡੀਸੀਪੀ ਅਮਿਤ ਕੁਮਾਵਤ ਤੇ ਏਸੀਪੀ ਅੰਸ਼ੂ ਜੈਨ ਨੂੰ ਵੀ ਉੱਥੋਂ ਹਟਾ ਦਿੱਤਾ ਗਿਆ। ਯੋਗੀ ਸਰਕਾਰ ਨੇ ਸਖਤੀ ਕੀਤੀ ਇਸ ਗੱਲ ਦੀ।
ਤੇ ਸੰਸਦ ਦੀ ਨਵੀਂ ਬਣੀ ਬਿਲਡਿੰਗ ਦੇ ਵਿੱਚ ਵੀ ਕਦੇ ਪਾਣੀ ਚੋਣ ਲੱਗ ਪਿਆ। ਕੱਲ ਕੋਰੀਡੋਰ ਦੀ ਖਬਰ ਤੁਹਾਨੂੰ ਦੱਸੀ ਸੀ ਕਿ ਕੋਰੀਡੋਰ ਦੇ ਵਿੱਚ ਪਾਣੀ ਖੜਾ ਹੋ ਗਿਆ ਸੀ। ਤੇ ਦੂਜੇ ਪਾਸੇ ਜਿਹੜੇ ਕਾਂਗਰਸੀ ਨੇ ਉਹਨਾਂ ਨੂੰ ਮੌਕਾ ਮਿਲ ਗਿਆ ਬੋਲਣ ਦਾ ਵੀ ਭਾਈ ਇੰਨੇ ਜ਼ੋਰ ਸ਼ੋਰ ਦੇ ਨਾਲ ਇਹ ਜਿਹੜੀ ਬਿਲਡਿੰਗ ਤਿਆਰ ਕੀਤੀ ਗਈ ਸੀ, ਜਦਕਿ ਪੁਰਾਣੀਆਂ ਜਿਹੜੀਆਂ ਇਮਾਰਤਾਂ ਨੇ ਉਵੇਂ ਹੀ ਅਡੋਲ ਖੜੀਆਂ ਰਹਿੰਦੀਆਂ ਨੇ, ਉਹਨਾਂ ਦੇ ਵਿੱਚ ਅਜਿਹੀਆਂ ਸਮੱਸਿਆਵਾਂ ਬਹੁਤ ਘੱਟ ਆਉਂਦੀਆਂ ਨੇ, ਪਰ ਨਵੀਆਂ 'ਚ ਕਮੀਆਂ ਰਹਿ ਜਾਂਦੀਆਂ ਨੇ। ਅਫਸਰਾਂ ਦੇ ਉੱਤੇ ਕਾਰਵਾਈ ਹੋ ਗਈ ਹੈ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਮੀਂਹ ਦਾ ਪਾਣੀ ਸ਼ਾਇਦ ਪਹਿਲੀ ਵਾਰੀ ਦੇਖਿਆ ਸੀ ਜਾਂ ਪਤਾ ਨਹੀਂ ਕੋਈ ਨਸ਼ਾ ਕੀਤਾ ਸੀ, ਕੀ ਸੀਗਾ। ਉਹਦੇ ਵਿੱਚ ਜਿਹੜਾ ਵੀ ਆਉਂਦਾ ਸੀਗਾ ਪੱਚੀ ਤੀਹ ਚਾਲੀ ਦੇ, ਮਤਲਬ ਚਾਲੀ ਦੇ ਕਰੀਬ ਹੀ ਲਾ ਲਓ ਤੁਸੀਂ, ਨੌਜਵਾਨ ਸੀਗੇ, ਇੰਨਾ ਕੁ ਹੁੜਦੰਗ ਮਚਾਉਂਦੇ ਸੀ ਵੀ ਉਹਨਾਂ ਦੀਆਂ ਸਕੂਟੀਆਂ ਮੋਟਰਸਾਈਕਲਾਂ ਨੂੰ ਧੱਕਾ ਦੇ ਕੇ ਵਿੱਚ ਸੁੱਟ ਦਿੰਦੇ ਸੀ, ਪਾਣੀ ਉਹਨਾਂ ਦੇ ਉੱਤੇ ਪਾਉਣਾ ਸ਼ੁਰੂ ਕਰ ਦਿੰਦੇ ਸੀ। ਕੋਈ ਉਹਨਾਂ ਨੇ ਲੜਕੀ ਨਹੀਂ, ਕੋਈ ਬੱਚਾ ਨਹੀਂ, ਕੋਈ ਬਜ਼ੁਰਗ ਨਹੀਂ ਬਖਸ਼ਿਆ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈਆਂ ਹੋਈਆਂ ਨੇ। ਯਾਨੀ ਕਿ ਮੀਂਹ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਦਾ ਹੈ।
ਉਹ ਨਸ਼ਾ ਕੀਤਾ ਲੱਗਦਾ ਸੀ ਮੈਨੂੰ ਦਾ, ਜਿਹੜੇ ਬੱਚੇ ਸੀ ਨਾ, ਕੋਈ ਨਸ਼ਾ ਕੀਤਾ ਲੱਗਦਾ ਸੀਗਾ, ਨਸ਼ੇ ਨਾਲ ਉਹ ਗਰੁੱਟ ਸੀ ਗਰੁੱਚ ਸੀਗੇ।
ਹੂੰ
ਇੱਕ ਬੰਦੇ ਦਾ ਬਾਅਦ ਚ ਕਿਸੇ ਕਿਸੇ ਟੀਵੀ ਤੇ ਚੱਲ ਰਿਹਾ ਸੀ, ਉਹਦਾ ਬਾਈਟ ਚੱਲ ਰਹੀ ਸੀ ਜੀ, ਇਸ ਤਾਂ ਮਸਤੀ ਮਾਰ ਰਹੇ ਸੀਗੇ ਜੀ, ਮੀਂਹ ਪੈ ਰਿਹਾ ਸੀ, ਕੁਦਰਤ ਦਾ ਭਾਣਾ ਸੀ, ਇਸ ਤਾਂ ਮਸਤੀ ਕਰ ਰਹੇ ਸੀਗੇ ਜੀ। ਮਸਤੀ ਵਿੱਚ ਥੋੜ੍ਹਾ ਵੀ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰੋਗੇ ਯਾਰ, ਤੇ ਐਵੇਂ ਲੋਕਾਂ ਨੂੰ ਜਾ ਕੇ ਪਰੇਸ਼ਾਨ ਕਰੋ। ਤੇ ਉਹ ਕੁੜੀ, ਇੱਕ ਕੁੜੀ ਜੀ, ਮੈਂ ਤਾਂ ਇੱਕ ਕੁੜੀ ਦਾ ਧਰਮਿੰਦਰ ਕਹਿੰਦਾ, ਮੈਂ ਤਾਂ ਬਹੁਤ ਹੋਰ ਦੇਖੀਆਂ ਬਹੁਤ ਕੁੜੀਆਂ ਨੂੰ, ਬਹੁਤ ਜ਼ਿਆਦਾ ਵੀਡੀਓ ਆਈਆਂ ਨੇ ਜੀ, ਬਹੁਤ ਕੁੜੀਆਂ ਤੇ ਬਹੁਤ ਜ਼ਿਆਦਾ ਬੰਦਿਆਂ ਨੂੰ ਪਰੇਸ਼ਾਨ ਕੀਤਾ ਉੱਥੇ ਉਹਨਾਂ ਨੇ ਲਖਨਊ ਵਿੱਚ ਜੋਗੀ ਦੇ ਰਾਜ ਵਿੱਚ ਜੀ। ਸੰਸਦ, ਪਹਿਲਾਂ ਸੰਸਦ ਦੀ ਗੱਲ ਕਰ ਲਈਏ ਆਪਾਂ।
ਹੂੰ
ਦੋ ਵੱਡੀਆਂ ਪ੍ਰਾਪਤੀਆਂ ਨੇ ਮੋਦੀ ਸਰਕਾਰ ਦੀਆਂ ਜਿਹੜੇ ਉਹ ਗਿਣਾਉਂਦੀ ਹੈਗੀ ਆ। ਇੱਕ ਵੱਡੀ ਪ੍ਰਾਪਤੀ ਹੈ ਸ਼੍ਰੀ ਰਾਮ ਦਾ ਅਯੁੱਧਿਆ 'ਚ ਬਣਾਇਆ ਗਿਆ ਮੰਦਿਰ, ਉਹਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ। ਜਦੋਂ ਬਾਰਿਸ਼ ਆਈ ਅਯੁੱਧਿਆ ਵਿੱਚ ਤਾਂ ਉੱਥੇ ਸੜਕਾਂ ਧੱਸ ਗਈਆਂ, ਤੇ ਮੰਦਰ ਚੋਣ ਲੱਗ ਪਿਆ। ਉਹ ਤੇ ਲੋਕਾਂ ਦੀ ਬੜੀ ਚਰਚਾ ਹੋਈ ਵੀ ਇਹਨਾਂ ਨੇ ਕਾਹਲੀ ਕਾਹਲੀ ਵਿੱਚ ਕੀਤਾ ਹੋਇਆ ਉਦਘਾਟਨ ਸੀਗਾ ਸ਼੍ਰੀ ਰਾਮ ਨੂੰ, ਉੱਥੇ ਮੰਦਰ ਨੂੰ ਟਪਕੌਏ ਨੇ ਘੇਰ ਲਿਆ, ਟਪਕਣੇ ਨੇ ਘੇਰ ਲਿਆ ਉਹਨੂੰ। ਇਹ ਬੜੀ ਆਲੋਚਨਾ ਹੋਈ। ਚਾਰੇ ਸ਼ੰਕਰਾਚਾਰਿਆ ਨੇ ਆਲੋਚਨਾ ਕੀਤੀ ਸੀ ਮੋਦੀ ਜੀ ਦੀ ਕਿ ਤੁਸੀਂ ਚੋਣਾਂ ਦੇ ਮੱਦੇਨਜ਼ਰ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਕਰਕੇ ਤੁਸੀਂ ਵੋਟਾਂ ਲੈਣਾ ਚਾਹੁੰਦੇ ਹੋ, ਤੁਸੀਂ ਸ਼੍ਰੀ ਰਾਮ ਨੂੰ ਵੀ ਸ਼੍ਰੀ ਰਾਮ ਦੇ ਮੰਦਰ ਨੂੰ ਸਿਆਸੀ ਮੰਦਰ ਬਣਾ ਦਿੱਤਾ ਤੁਸੀਂ। ਉਦੋਂ ਬੜਾ ਬੜਾ ਚਰਚਾ ਹੋਈ ਸੀਗੀ। ਦੂਜੀ ਘਟਨਾ ਹੈਗੀ ਆ ਸੰਸਦ ਦੀ। ਪੁਰਾਣੀ ਸੰਸਦ ਜਿਹੜੀ ਬਣੀ ਹੋਈ ਹੈ ਨਾ ਜੀ, ਪੁਰਾਣੀ ਸੰਸਦ ਵਿੱਚ ਤੁਸੀਂ ਦੇਖੋ ਵੀ ਅਜੇ ਤੱਕ ਉਸ ਦੀ ਕੋਈ ਤਰੇੜ ਤੱਕ ਨਹੀਂ ਆਈ ਉੱਥੇ। ਨਾਲੇ ਬਣੀ ਹੋਈ ਵੀ ਉਹ ਪੁਰਾਣੇ ਚੂਨੇ ਨਾਲ, ਚੂਨੇ ਜ਼ਿਆਦਾ ਲੱਗਿਆ ਉਹਦੇ ਉਸ ਸੰਸਦ ਵਿੱਚ, ਇੰਨਾ ਜ਼ਿਆਦਾ ਮਜ਼ਬੂਤ ਹੈਗੀ ਆ ਉਹ ਕਿ ਅਜੇ ਤੱਕ ਉੱਥੇ ਪਾਣੀ ਦਾ ਕੀ ਚੋਣਾ ਸੀਗਾ, ਉੱਥੇ ਅਜੇ ਤੱਕ ਤਰੇੜ ਤੱਕ ਨਹੀਂ ਆਈ। ਪਤਾ ਨਹੀਂ ਮੋਦੀ ਜੀ ਨੇ ਕਿਉਂ ਬਦਲੀ ਆ ਉਹ, ਪਤਾ ਨਹੀਂ ਮੋਦੀ ਜੀ ਨੇ ਪੁਰਾਣੀ ਸੰਸਦ ਨੂੰ ਨਵੀਂ ਸੰਸਦ ਵਿੱਚ ਕਿਉਂ ਤਬਦੀਲ ਕੀਤਾ। ਵੀਹ ਇੱਕੀ ਹਜ਼ਾਰ ਕਰੋੜ ਰੁਪਈਆ ਲਾਤਾ ਉਹਨਾਂ ਨੇ, ਤੇ ਪਰ ਸੰਸਦ ਵਿੱਚ ਕੱਲ੍ਹ ਚੋਣਾਂ ਚੋਣ ਲੱਗ ਪਈ, ਟਪਕੌਆ ਲੱਗ ਗਿਆ ਸੰਸਦ 'ਚ ਕੱਲ੍ਹ ਚੋਣ ਲੱਗ ਪਈ। ਉੱਥੇ ਦਾ ਮੈਂਬਰ ਪਾਰਲੀਮੈਂਟ ਹੈਗਾ ਮਣੀਕਮ ਟੈਗੋਰ, ਕਾਂਗਰਸ ਦਾ ਹੈਗਾ, ਉਸ ਨੇ ਵੀਡੀਓ ਸਾਂਝੀ ਕੀਤੀ ਆ ਕਿ ਆਹ ਹਾਲ ਹੋ ਗਿਆ ਜੀ ਸਾਡੀ ਸੰਸਦ ਵਿੱਚ, ਚੋਣਾਂ ਸ਼ੁਰੂ ਹੋ ਗਏ, ਚੋਣ ਲੱਗ ਪਈ ਹੈ ਸੰਸਦ। ਮਾੜੀ ਗੱਲ ਆ, ਮਾੜਾ ਪ੍ਰਭਾਵ ਹੈ ਜੀ ਇਹ। ਜੇਕਰ ਸਾਡੀ ਨਵੀਂ ਇਮਾਰਤ ਬਣੀ ਸੀ ਉਹਨੂੰ ਚੋਣਾ ਨਹੀਂ ਚਾਹੀਦਾ, ਕਿਉਂਕਿ ਉੱਥੇ ਬਹੁਤ ਪੈਸਾ ਖਰਚ ਹੋਇਆ, ਉੱਥੇ ਨਹੀਂ ਟਪਕੋਆ ਲੱਗਣਾ ਚਾਹੀਦਾ ਸੀਗਾ। ਦੂਜੀ ਗੱਲ ਹੋਰ ਹੈ ਜੀ ਇੱਕ ਬਈ ਜਿਹੜਾ ਲਖਨਊ ਦੇ ਵਿੱਚ ਆਪਾਂ ਗੱਲ ਕਰਦੇ ਸੀਗੇ, ਹੁੜੰਦ ਹੁੜਦੰਗੀਆਂ ਨੇ ਉੱਥੇ ਬਾਰਿਸ਼ ਦੇ ਪਾਣੀ ਨਾਲ ਬੜਾ ਪ੍ਰੋਬਲਮਾਂ ਖੜੀਆਂ ਕੀਤੀਆਂ ਜੀ। ਇੱਕ ਕੁੜੀ ਨੂੰ ਗਿਰਾਤਾ, ਹੋਰ ਕੁੜੀਆਂ ਗਿਰਾਤੀਆਂ, ਬੰਦਿਆਂ ਦੇ ਕਾਰਾਂ ਦੇ ਤਾਕੀਆਂ ਖੋਲ੍ਹੀਆਂ, ਤਾਕੀਆਂ ਖੋਲ੍ਹ ਕੇ ਉਹਨਾਂ ਦੇ ਵਿੱਚ ਪਾਣੀ ਪਾਤਾ, ਲੋਕ ਬੜੇ ਪਰੇਸ਼ਾਨ ਹੋਏ। ਉਸ ਤੋਂ ਬਾਅਦ ਪੁਲਿਸ ਨੇ ਚਾਰ ਬੰਦਿਆਂ ਨੂੰ ਤਾਂ ਰਾਤ ਗ੍ਰਿਫਤਾਰ ਕਰ ਲਿਆ ਸੀਗਾ ਤੇ SHO Gomati Nagar ਦੇ ਮੁਖੀ ਦੀਪਕ ਕੁਮਾਰ ਸਮੇਤ ਸਾਰੀ ਪੁਲਿਸ ਚੌਂਕੀ Gomati Nagar ਦੀ ਮੁਅੱਤਲ ਕਰਤੀ ਗਈ ਆ। ਤੇ ਜਿਹੜਾ ਉੱਥੇ ਦੇ ਆਈਪੀਐਸ ਅਫਸਰ DCP ਜਿਹੜੇ ਪ੍ਰਬਲ ਪ੍ਰਤਾਪ ਸਿੰਘ ਆ, ਉਹ ਏਡੀਸੀਪੀ ਅਮਿਤ ਕੁਮਾਵਤ ਤੇ ਏਸੀਪੀ ਅੰਸ਼ੂ ਜੈਨ ਨੂੰ ਵੀ ਉੱਥੋਂ ਹਟਾ ਦਿੱਤਾ ਗਿਆ। ਯੋਗੀ ਸਰਕਾਰ ਨੇ ਸਖਤੀ ਕੀਤੀ ਇਸ ਗੱਲ ਦੀ। ਮੁੰਡਿਆਂ ਜਿਹੜੇ ਬੱਚੇ ਉੱਥੇ ਸੀਗੇ ਉਹਨਾਂ ਦੇ ਕਰਕੇ ਪੁਲਿਸ ਤੇ ਗਾਜ ਗਿਰੀ ਆ, ਇੱਦਾਂ ਕਿਉਂ ਤੁਸੀਂ ਕਰਦੇ ਹੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।